ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਰਾਂ ਦੇ ਗਲ ਵਿੱਚ ਪਾਉਣਾ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਰਾਂ ਦੇ ਗਲ ਵਿੱਚ ਪਾਉਣਾ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ, ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਭਾਗ ਮੇਰੇ ਅੱਜ ਜਾਗ ਜਾਣਗੇ, ਭਾਗ ਮੇਰੇ ਅੱਜ ਜਾਗ ਜਾਣਗੇ।
ਭਾਗ ਮੇਰੇ ਅੱਜ ਜਾਗ ਜਾਣਗੇ, ਭਾਗ ਮੇਰੇ ਅੱਜ ਜਾਗ ਜਾਣਗੇ।
ਸਤਿਗੁਰ ਬੇੜੇ ਚਰਨ ਪਾਉਣਗੇ, ਸਤਿਗੁਰ ਬੇੜੇ ਚਰਨ ਪਾਉਣਗੇ।
ਸਤਿਗੁਰ ਬੇੜੇ ਚਰਨ ਪਾਉਣਗੇ, ਸਤਿਗੁਰ ਬੇੜੇ ਚਰਨ ਪਾਉਣਗੇ।
ਬੂਹੇ ਤੇਲ ਚਵਾ ਕੇ ਨੀ, ਬੂਹੇ ਤੇਲ ਚਵਾ ਕੇ ਨੀ, ਮਾਲਣੇ ਗੁਰਾਂ ਨੂੰ ਅੰਦਰ ਲੰਘਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਸੋਹਣਾ ਜਿਹਾ ਇੱਕ ਹਾਰ ਬਣਾ ਦੇ, ਸੋਹਣਾ ਜਿਹਾ ਇੱਕ ਹਾਰ ਬਣਾ ਦੇ।
ਸੋਹਣਾ ਜਿਹਾ ਇੱਕ ਹਾਰ ਬਣਾ ਦੇ, ਸੋਹਣਾ ਜਿਹਾ ਇੱਕ ਹਾਰ ਬਣਾ ਦੇ।
ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ।
ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ।
ਇਹ ਵੇਲਾ ਮੁੜ ਕੇ ਨੀ, ਇਹ ਵੇਲਾ ਮੁੜ ਕੇ ਨੀ, ਮਾਲਣੇ ਕਿਹੜੇ ਵੇਲੇ ਆਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਰਾਂ ਦੇ ਗਲ ਵਿੱਚ ਪਾਉਣਾ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਰਾਂ ਦੇ ਗਲ ਵਿੱਚ ਪਾਉਣਾ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਸਾਰੇ ਸ਼ਬਦ ਭਜਨ ਜਿਹੜੇ ਨੇ ਉਹ YouTube ਤੇ ਨੇ। ਸਾਰੀ ਸੰਗਤ YouTube ਤੇ ਸਾਈ ਪੱਪਲ ਸ਼ਾਹ ਜੀ ਸਰਚ ਕਰਕੇ ਤੁਸੀਂ ਸਾਰੇ ਸੁਣ ਸਕਦੇ ਹੋ, ਕਿਉਂਕਿ ਸਮੇਂ ਦੀ ਨਜ਼ਾਕਤ ਨੂੰ।